ਐਸਸੀ ਭਾਈਚਾਰਾ, ਦਲਿਤ ਭਾਈਚਾਰਾ, ਉਹਨਾਂ ਨੂੰ ਰਿਜ਼ਰਵੇਸ਼ਨ ਲੈ ਕੇ ਦਿੱਤੀ, ਰਿਜ਼ਰਵੇਸ਼ਨ ਮਿਲੀ, ਵੱਡੀ ਪੱਧਰ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਲਾਭ ਲਿਆ ਹੈਗਾ। ਤੁਹਾਨੂੰ ਲੱਗਦਾ ਹੈਗਾ ਕਿ ਰਿਜ਼ਰਵੇਸ਼ਨ ਨੇ ਆ ਜਿਹੜਾ ਜਿਸ ਪੱਧਰ ਤੀਕ ਜੋ ਦਲਿਤ ਤਬਕੇ ਨੂੰ ਅੱਗੇ ਲੈ ਕੇ ਜਾਣਾ ਸੀਗਾ, ਕਿ ਉਸ ਪੱਧਰ ਤੀਕ ਉਹ ਮਿਸ਼ਨ ਕੰਪਲੀਟ ਹੋ ਗਿਆ?
ਸੰਵਿਧਾਨ ਹੀ ਅਜੇ ਚੰਗੀ ਤਰ੍ਹਾਂ ਲਾਗੂ ਨਹੀਂ ਹੋਇਆ।
ਜੀ।
ਰਿਜ਼ਰਵੇਸ਼ਨ ਅਜੇ ਕਿੱਥੇ ਲਾਗੂ ਹੋਣੀ ਹੈ? ਅੱਜ ਦੇਸ਼ ਦੇ 70 ਸਾਲ ਹੋ ਗਏ, 70 ਤੋਂ ਉੱਤੇ ਹੋ ਗਏ, ਕਨਸਟੀਟਿਊਸ਼ਨ ਹੀ ਠੀਕ ਤਰ੍ਹਾਂ ਲਾਗੂ ਨਹੀਂ ਹੋਇਆ ਜੀ।
ਜੀ।
ਕਿਉਂਕਿ ਅਸੀਂ ਜਿਹੜੇ ਭਾਰਤ ਦੇ ਦੱਬੇ ਕੁਚਲੇ ਲੋਕ ਸੀ, ਉਹ ਸੱਤਾ ਤੱਕ ਨਹੀਂ ਪਹੁੰਚੇ। ਸੰਵਿਧਾਨ ਹੀ ਠੀਕ ਤਰ੍ਹਾਂ ਲਾਗੂ ਨਹੀਂ ਹੋਇਆ, ਰਿਜ਼ਰਵੇਸ਼ਨ ਤੇ ਤਾਂ ਰਿਜ਼ਰਵੇਸ਼ਨ ਚੋਰ ਬੈਠੇ ਉਹਨਾਂ ਦੀ ਨੌਕਰੀਆਂ ਤੇ, ਨਕਲੀ ਸਰਟੀਫਿਕੇਟ ਬਣਾ ਕੇ ਬੈਠੇ ਆ, ਨੌਕਰੀਆਂ ਵੀ ਕਰ ਗਏ, ਰਿਟਾਇਰ ਵੀ ਹੋ ਗਏ। ਜਿਨ੍ਹਾਂ ਨੂੰ ਰਿਜ਼ਰਵੇਸ਼ਨ ਮਿਲਣੀ ਸੀ, ਉਹ ਉਹਦੀ ਥਾਂ ਤੇ ਜਨਰਲ ਕਰ ਗਏ।
ਜੀ।
ਨਕਲੀ ਸਰਟੀਫਿਕੇਟ ਬਣਾਏ ਗਏ ਤੇ ਲਿਸਟਾਂ ਪੰਜਾਬ ਸਰਕਾਰ ਨੂੰ ਦਿੱਤੀਆਂ ਵੀ ਗਈਆਂ ਵੀ ਆਹ ਆਹ ਤੁਹਾਡੇ ਜਿਹੜੇ ਅਫਸਰ ਹੈ, ਇਹ ਨਕਲੀ ਜਿਹੜੀ ਰਿਜ਼ਰਵੇਸ਼ਨ ਸਰਟੀਫਿਕੇਟ ਬਣਾ ਕੇ ਇੱਕ ਰਿਜ਼ਰਵਡ ਪੋਸਟ ਤੇ ਲੱਗੇ ਹੋਏ ਆ, ਜਦ ਕਿ ਉਹ ਬੰਦੇ ਐਸਸੀ ਨਹੀਂ ਹੈਗੇ, ਜਨਰਲ ਕਮਿਊਨਿਟੀ ਦੇ ਆ। ਪੰਜਾਬ ਸਰਕਾਰ ਨੇ ਇੱਕ ਤੇ ਵੀ ਪਰਚਾ ਨਹੀਂ ਕੀਤਾ।
ਜੀ।
ਇੱਕ ਨੂੰ ਵੀ ਹਜੇ ਤੱਕ ਵਿੱਚ ਸਜ਼ਾ ਨਹੀਂ ਹੋਈ। ਸਾਡੇ ਬੜੇ ਮਸ਼ਹੂਰ ਬੰਦੇ ਆ, ਮੈਂ ਕੀ ਟਾਰਗੇਟ ਕਰਨਾ ਕਿਸੇ ਨੂੰ। ਪੰਜਾਬ ਸਰਕਾਰ ਨਾਲ ਜਿਨ੍ਹਾਂ ਦੀਆਂ ਬੜੀਆਂ ਨਜ਼ਦੀਕੀਆਂ ਸੀ, ਮੀਤ ਹੇਅਰ ਸਾਹਿਬ ਜਿਨ੍ਹਾਂ ਦੀ ਪਾਰਟੀ 'ਚ ਨੱਚ ਨੱਚ ਕੇ ਵੀ ਗਏ ਆ, ਮੁੰਡਾ ਉਹਨਾਂ ਦਾ ਗਾਇਕ ਹੈ, ਬੜੇ ਆਰਾਮ ਨਾਲ ਬੰਦਾ ਬਾਹਰ ਨਿਕਲ ਗਿਆ।
ਜੀ।
ਪੰਜਾਬ ਸਰਕਾਰ ਦੀ ਸ਼ਹਿ ਤੇ ਨਿਕਲਿਆ। ਹਜੇ ਸੰਵਿਧਾਨ ਹੀ ਚੰਗੀ ਤਰ੍ਹਾਂ ਲਾਗੂ ਨਹੀਂ ਹੋਇਆ। ਇਹ ਤਾਂ ਹੁਣ ਰਿਜ਼ਰਵੇਸ਼ਨ ਦਾ ਫਾਇਦਾ ਚੱਕ ਕੇ ਜਿਹੜੇ ਲੋਕ ਪੜ੍ਹ ਗਏ, ਹਨਾ, ਜਿਹੜੇ ਲੋਕ ਪੜ੍ਹ ਗਏ, ਜਦੋਂ ਉਹਨਾਂ ਨੇ ਸਿਸਟਮ ਨੂੰ ਵੇਖਿਆ ਵੀ ਗੰਦ ਤਾਂ ਹੱਦ ਤੋਂ ਜ਼ਿਆਦਾ ਪਿਆ ਹੋਇਆ, ਜਿਹੜੀ ਰਿਜ਼ਰਵਡ ਪੋਸਟ ਹੈ ਉਹਦੇ ਤੇ ਵੀ ਜਨਰਲ ਬੈਠੇ ਹੋਏ ਆ, ਹਨਾ, 80% ਰਿਜ਼ਰਵਡ ਪੋਸਟਾਂ ਤੇ, 80% ਰਿਜ਼ਰਵਡ ਪੋਸਟਾਂ ਤੇ ਜਨਰਲ ਬੰਦੇ ਬੈਠੇ ਆ, 20% ਸਿਰਫ ਐਸਸੀ ਨੇ। ਜਦੋਂ ਉਹ ਆਏ ਸਿਸਟਮ 'ਚ, ਉਹਨਾਂ ਨੇ ਵੇਖਿਆ ਯਾਰ ਬੰਦਾ ਐਸਸੀ ਤੇ ਨੌਕਰੀ ਕਰੀ ਜਾਂਦਾ, ਬੰਦਾ ਜਨਰਲ ਹੈ, ਹਨਾ, ਫਿਰ ਉਹਨਾਂ ਨੇ ਵੇਖਿਆ ਵੀ ਹਜੇ ਤੱਕ ਰਿਜ਼ਰਵੇਸ਼ਨ ਠੀਕ ਤਰ੍ਹਾਂ ਲਾਗੂ ਹੀ ਨਹੀਂ ਹੋਈ।